ਥੋੜਾ ਰੁਕ ਜਾ, ਰੁਕ ਜਾ। ਆ ਚੁੱਕੋ।
ਨਾ ਢਾਓ ਭਾਜੀ ਮੇਰਾ ਮਕਾਨ, ਨਾ ਢਾਓ। ਮੈਂ ਕਿੱਥੇ ਜਾਊਂਗੀ ਆਪਣੇ ਪੁੱਤ ਨੂੰ ਲੈ ਕੇ? ਮੇਰਾ ਨਿੱਕਾ ਜਿਹਾ ਪੁੱਤ ਮੈਂ ਕਿੱਥੇ ਲੈ ਕੇ ਜਾਊਂਗੀ?
ਸਾਰੀ ਗਲੀ ਨੂੰ ਪਤਾ ਜੇ, ਸਾਰੇ ਜਿਹਨੂੰ ਮਰਜ਼ੀ ਪੁੱਛ ਲਓ, ਕਾਰਪੋਰੇਸ਼ਨ ਚ ਪੁੱਛ ਸਕਦੇ ਵੀ ਮੈਨੂੰ ਕਿੰਨਾ ਪੈਸਾ ਮਿਲਿਆ।
4,30,000 ਰੁਪਈਆ ਮੈਂ ਉੱਪਰਲੇ ਪੋਰਸ਼ਨ ਤੇ ਲਾਇਆ, 19 ਲੱਖ ਇਹ ਮੈਂ ਬਣਾਇਆ 2019 ਚ। 2018 ਚ ਮੇਰੇ ਘਰ ਵਾਲੇ ਦੀ ਡੈਥ ਹੋਈ ਆ।
ਇਹ ਮੁੰਡਾ ਮੇਰਾ ਜ਼ਰੂਰ ਆ, ਮੈਂ ਇਹ ਨਹੀਂ ਕਹਿੰਦੀ ਮੁੰਡਾ ਮੇਰਾ, ਪਰ ਇਹਦਾ ਇਹ ਘਰ ਦੇ ਵਿੱਚ ਬਣੇ ਦੇ ਵਿੱਚ ਕੋਈ ਹੱਕ ਦਾਵਾ ਨਹੀਂ ਹੈਗਾ।
ਭਾਜੀ, ਮੇਰਾ ਮਕਾਨ ਨਾ ਢਾਓ, ਮੇਰੇ ਆਦਮੀ ਦੀ ਪੂੰਜੀ ਪੂੰਜੀ ਆ ਗਈ। ਮੈਂ ਦੁਨੀਆ ਦੇ ਭਾਂਡੇ ਮਾਂਜ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਰਹੀ ਜੇ।
ਦੋ ਕੁੜੀਆਂ ਮੇਰੀਆਂ, ਉਹ ਦੋਨੇ ਵਿਧਵਾ ਵਾ। ਕਦੀ ਮੈਂ 10 ਦਿਨ ਇੱਥੇ ਆ ਜਾਂਦੀ, 10 ਦਿਨ ਛੋਟੀ ਕੁੜੀ ਕੋ ਚੱਲ ਜਾਂਦੀ, 10 ਦਿਨ ਵੱਡੀ ਕੁੜੀ ਕੋ ਚੱਲ ਜਾਂਦੀ। ਹਾਂਜੀ, ਉਹ ਭੱਜਿਆ ਵਾ, ਉਹ ਨਹੀਂ ਇੱਥੇ ਰਹਿੰਦਾ। ਉਹਨੂੰ ਹੋ ਗਿਆ ਸਾਲ ਕੁ ਭੱਜੇ ਨੂੰ। ਪਰਚਿਆਂ ਦਾ ਨਹੀਂ ਜੇ ਮੈਨੂੰ ਪਤਾ, ਮੈਂ ਨਾ ਕਦੀ ਉਹਨਾਂ ਨਾਲ ਬੈਠੀ, ਨਾ ਮੈਂ ਕਦੀ ਗੱਲ ਕੀਤੀ। ਮੈਨੂੰ ਨਹੀਂ ਪਤਾ ਕਿੰਨੇ ਪਰਚੇ ਉੱਤੇ, ਕੀ ਉਹ ਕਰਦਾ, ਕੀ ਨਹੀਂ ਕਰਦਾ। ਮੇਰਾ ਨਾਮ ਪਰਮਜੀਤ।
ਅੱਛਾ, ਤੇ ਕੀ ਗੱਲ ਹੈ ਜਿਹੜਾ ਘਰ ਤੁਹਾਡਾ?
ਇਹ ਘਰ ਵੇਖੋ ਜੀ, ਮੇਰੇ ਆਦਮੀ ਦੀ ਕਮਾਈ ਦਾ ਬਣਿਆ, ਕਾਰਪੋਰੇਸ਼ਨ ਦੇ ਵਿੱਚ ਲੱਗਾ ਹੋਇਆ ਸੀ ਤੇ ਅਸੀਂ ਲਿਆ। ਜੇ ਤੁਸੀਂ ਵੇਖੋ ਕਿੰਨੀ ਤਰੀਕ ਦੀ, ਕਦੋਂ ਦੀ, 2001 ਦੀ ਮੈਂ ਰਜਿਸਟਰੀ ਬਣਵਾਈ ਹੋਈ ਆ।
ਕੀ ਕੰਮ ਕਰਦੇ ਤੁਹਾਡੇ ਹਸਬੰਡ?
ਮੇਰੇ ਹਸਬੰਡ ਨੌਕਰੀ ਕਰਦੇ ਸੀ ਕਾਰਪੋਰੇਸ਼ਨ ਦੇ ਵਿੱਚ। ਹਾਂ, ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਸੀ। ਸਾਰੀ ਉਮਰ ਉਹਨਾਂ ਦੀ ਨੌਕਰੀ ਦੇ ਵਿੱਚ ਨਿਕਲੀ ਆ। ਤੇ ਰੋਟੀ ਪਾਣੀ, ਉਹ ਕੀ ਉਹਦਾ ਨਾਮ ਆ, ਸਾਰਾ ਜਿੰਨਾ ਉਹਦਾ ਮਰਨ ਤੋਂ ਬਾਅਦ ਪੈਸਾ ਮਿਲਿਆ ਵਾ, ਸਾਰੀ ਗਲੀ ਨੂੰ ਪਤਾ ਜੇ, ਸਾਰੇ ਜਿਹਨੂੰ ਮਰਜ਼ੀ ਪੁੱਛ ਲਓ, ਕਾਰਪੋਰੇਸ਼ਨ ਚ ਪੁੱਛ ਸਕਦੇ ਵੀ ਮੈਨੂੰ ਕਿੰਨਾ ਪੈਸਾ ਮਿਲਿਆ।
ਅੱਛਾ ਜੀ।
19 ਲੱਖ ਦੇ ਲਾਗੇ ਬੰਨੇ ਮੈਨੂੰ ਪਹਿਲਾਂ ਮਿਲਿਆ, ਫਿਰ 4 ਲੱਖ ਤੇ 30,000 ਰੁਪਈਆ ਮੈਂ ਕਢਾਇਆ। ਆ ਦੇਖੋ ਕਾਪੀ ਦੇ ਵਿੱਚ।
ਅੱਛਾ, ਕਾਰਪੋਰੇਸ਼ਨ ਚ ਘਰ ਵਾਲਾ ਲੱਗਾ ਸੀ?
ਹਾਂਜੀ।
ਹੁਣ?
ਹੁਣ ਉਹਨਾਂ ਦੀ ਡੈਥ ਹੋ ਗਈ ਆ 2018 ਤੇ।
ਤੇ ਇਹ ਤੁਹਾਡਾ ਮੁੰਡਾ ਵੀ ਹੈਗਾ ਕੋਈ?
ਇਹ ਮੁੰਡਾ ਮੇਰਾ ਜ਼ਰੂਰ ਆ, ਮੈਂ ਇਹ ਨਹੀਂ ਕਹਿੰਦੀ ਮੁੰਡਾ ਮੇਰਾ, ਪਰ ਇਹਦਾ ਇਹ ਘਰ ਦੇ ਵਿੱਚ ਬਣੇ ਦੇ ਵਿੱਚ ਕੋਈ ਹੱਕ ਦਾਵਾ ਨਹੀਂ ਹੈਗਾ।
ਤੁਸੀਂ ਬੇਦਖਲ ਕੀਤਾ ਉਹਨੂੰ?
ਹਾਂਜੀ। ਨਹੀਂ ਜੀ, ਇਹ ਮੇਰੇ ਆਦਮੀ ਦੀ ਕਮਾਈ ਦਾ ਬਣਿਆ ਹੋਇਆ ਵਾ।
ਤੁਸੀਂ ਬੇਦਖਲ ਕੀਤਾ ਸੀ ਉਹਨੂੰ?
ਹਾਂਜੀ।
ਉਹ ਹੈਗਾ ਕਾਗਜ਼ ਤੁਹਾਡੇ ਕੋਲ ਬੇਦਖਲ?
ਉਹ ਬੇਦਖਲ ਉਹਨਾਂ ਨੇ ਹਾਲੇ ਸਾਨੂੰ ਕਾਗਜ਼ ਨਹੀਂ ਦਿੱਤਾ ਜੇ। ਆਪਾਂ ਕੱਲ ਵੀ ਮੈਨੂੰ ਮਿਲੇ ਨੂੰ ਕਾਫੀ ਦੇਰ ਹੋ ਗਈ ਆ।
ਮਿਲੇ ਤੁਹਾਨੂੰ?
ਮੇਰੀਆਂ ਦੋ ਨਨਾਣ, ਦੋ ਕੁੜੀਆਂ ਮੇਰੀਆਂ, ਉਹ ਦੋਨੇ ਵਿਧਵਾ ਵਾ। ਕਦੀ ਮੈਂ 10 ਦਿਨ ਇੱਥੇ ਆ ਜਾਂਦੀ, 10 ਦਿਨ ਛੋਟੀ ਕੁੜੀ ਕੋ ਚੱਲ ਜਾਂਦੀ, 10 ਦਿਨ ਵੱਡੀ ਕੁੜੀ ਕੋ ਚੱਲ ਜਾਂਦੀ। ਸਾਰੇ ਤੁਸੀਂ ਮਹੱਲੇ ਨੂੰ ਪੁੱਛ ਸਕਦੇ। ਹਾਂਜੀ, ਉਹ ਭੱਜਿਆ ਵਾ, ਉਹ ਨਹੀਂ ਇੱਥੇ ਰਹਿੰਦਾ।
ਕਿੰਨੇ ਚਿਰ ਤੋਂ?
ਉਹਨੂੰ ਹੋ ਗਿਆ ਸਾਲ ਕੁ ਭੱਜੇ ਨੂੰ।
ਮੁੰਡੇ ਦੇ ਕਿੰਨੇ ਪਰਚੇ ਹੈਗੇ ਮੁੰਡੇ ਦੇ?
ਪਰਚਿਆਂ ਦਾ ਨਹੀਂ ਜੀ ਮੈਨੂੰ ਪਤਾ, ਮੈਂ ਨਾ ਕਦੀ ਉਹਨਾਂ ਨਾਲ ਬੈਠੀ, ਨਾ ਮੈਂ ਕਦੀ ਗੱਲ ਕੀਤੀ। ਮੈਨੂੰ ਨਹੀਂ ਪਤਾ ਕਿੰਨੇ ਪਰਚੇ ਉੱਤੇ, ਕੀ ਉਹ ਕਰਦਾ, ਕੀ ਨਹੀਂ ਕਰਦਾ।
ਕੀ ਮੁੰਡੇ ਦਾ?
ਉਹਦਾ ਨਾਮ ਬਿੱਲੀ ਆ, ਬਿੱਲੀ ਉਹਦਾ ਨਾਮ।
ਹਾਂਜੀ, ਬਿੱਲੀ ਸਿੱਧਾ ਨਾਂ ਕੀ ਆ?
ਦੇ ਮਾਲਕ ਵੀ ਇੱਥੇ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਆ।
ਅਜੇ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਜੇ? ਘਰ ਢਾਣ ਦੀਆਂ ਤਿਆਰੀਆਂ ਨੇ, ਕਿੰਨਾ ਕੁ ਨਸ਼ਾ ਵੇਚ ਚੁੱਕੇ ਜੇ ਤੁਸੀਂ?
ਸਰ ਜੀ, ਮੈਂ ਨਸ਼ਾ ਕਿੱਥੋਂ ਵੇਚਣਾ? ਮੈਂ ਬੁੱਢੀ ਆਂ, ਦੋ ਧੀਆਂ ਮੇਰੀਆਂ।
ਤੁਹਾਡੇ ਵੱਲ ਕਿਉਂ ਨਜ਼ਰ ਆ ਗਈ ਸਾਰਾ ਇਲਾਕਾ ਕਿਉਂ?
ਤੇ ਇਹ ਦੇਖੋ, ਮੇਰੀ ਗੱਲ ਸੁਣ, ਪੁੱਤ ਸੀ ਠੀਕ ਪਹਿਲਾਂ ਰਹਿੰਦਾ ਸੀ ਤੇ ਜਦੋਂ ਦਾ ਹੁਣ ਭੱਜਿਆ ਉਦੋਂ ਦਾ ਸਾਡੇ ਨਾਲ ਕੋਈ ਨਾ।
ਜੀ, ਤੁਹਾਡੇ ਮੁੰਡੇ ਦੇ ਕਿਹੜੇ ਕਿਹੜੇ ਥਾਣੇ ਕਿੰਨੇ ਕੁ ਪਰਚੇ ਹੈਗੇ ਨੇ ਤੇ ਕਿਹੜੇ ਕਿਹੜੇ ਥਾਣੇ ਦੇ ਪਰਚੇ?
ਮੈਨੂੰ ਨਹੀਂ ਜੇ ਪਤਾ ਵੀ ਕਿਹੜੇ ਕਿਹੜੇ ਥਾਣੇ ਦਰਦੇ। ਹਾਂਜੀ, ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਵੀ ਕਿੰਨੇ ਪਰਚੇ ਉੱਤੇ ਕਿੰਨੇ ਨਹੀਂ
ਪੰਜ ਪਰਚੇ।
ਨਸ਼ਾ ਵੇਚਦਾ ਕਿ ਜਾਂ ਫਿਰ ਨਸ਼ਾ ਕਰਦਾ ਵੀ ਹੈ ਜੀ ਇਹ?
ਤੇ ਪਤਾ ਨਹੀਂ ਮੈਨੂੰ ਕਰਦਾ ਕਿ ਨਹੀਂ। ਸਾਲ ਡੇਢ ਸਾਲ ਹੋ ਗਿਆ ਦੋ ਨੂੰ ਉੱਥੋਂ ਕਰਨ ਲੱਗਦੇ।
ਹਾਂਜੀ, ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ? ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ?
ਇਹਦੇ ਘਰ ਦੇ ਵਿੱਚ ਮੈਂ ਆ, ਮੇਰਾ ਛੋਟਾ ਮੁੰਡਾ ਆ।
ਮੁੰਡਾ ਕੀ ਵੇਚਦਾ ਸੀਗਾ?
ਮੈਂ ਤੁਹਾਨੂੰ ਕਹਿੰਦੀ ਵੀ ਮੇਰੇ ਕੋਲ ਰਹਿੰਦਾ ਨਹੀਂ ਸੀ, ਮੈਂ ਬੇਦਖਲ ਕੀਤਾ ਹੋਇਆ ਵਾ।
ਜਦੋਂ ਰਹਿੰਦਾ ਉਦੋਂ ਨਸ਼ਾ ਕਰਦਾ ਸੀ? ਜਦੋਂ ਰਹਿੰਦਾ ਉਦੋਂ ਨਸ਼ਾ ਕਰਦਾ ਸੀ ਕਿ ਨਹੀਂ?
ਮੈਨੂੰ ਨਹੀਂ ਪਤਾ ਜੀ ਨਸ਼ਾ ਕਰਦਾ ਹੀ ਨਹੀਂ ਕਰਦਾ।
ਭੈਣ ਜੀ, ਹੁਣ ਕੀ ਅਪੀਲ ਕਰਦੇ ਜੇ, ਕੀ ਮੰਗ ਕੀ ਕਰਦੇ ਹੋ?
ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਇਹੋ ਮੰਗ ਕਰਦੀ, ਮੇਰੀ ਬੇਨਤੀ ਕੀਤੀ ਜਾਵੇ, ਮੇਰਾ ਮਕਾਨ ਨਾ ਢਾਓ, ਮੈਂ ਕਿੱਧਰ ਜਾਊਂਗੀ? ਆ ਜਿਹੜਾ ਮੈਂ 4,30,000 ਰੁਪਈਆ ਮੈਂ ਉੱਪਰਲੇ ਪੋਰਸ਼ਨ ਤੇ ਲਾਇਆ, 19 ਲੱਖ ਇਹ ਮੈਂ ਬਣਾਇਆ 2019 ਚ।
ਇਹ ਘਰ ਕਦੋਂ ਬਣਾਇਆ ਸੀ ਤੁਸੀਂ? ਅੱਛਾ,
2018 ਚ ਮੇਰੇ ਘਰ ਵਾਲੇ ਦੀ ਡੈਥ ਹੋਈ ਆ ਤੇ 2019 ਚ ਮੈਨੂੰ ਪੈਸੇ ਮਿਲੇ ਤੇ ਮੈਂ ਕਰਾਇਆ ਵਾ। ਤੁਸੀਂ ਆ ਵੇਖੋ, ਮੇਰੀ ਕਾਪੀ ਵੇਖ ਸਕਦੇ ਜੇ ਤੁਸੀਂ। ਕਾਰਪੋਰੇਸ਼ਨ ਚ ਤਾਂ ਤੁਹਾਨੂੰ ਵੀ ਪਤਾ ਭਾਜੀ, ਡੈਥ ਹੋਵੇ ਕਿੰਨੇ ਪੈਸੇ ਮਿਲਦੇ ਆ। ਆ ਵੇਖੋ, ਮੈਂ 4 ਲੱਖ ਤੇ 30 ਲੱਖ 30,000 ਦਾ ਮੈਂ ਲੋਨ ਕਰਾ ਕੇ ਉੱਪਰਲਾ ਪੋਰਸ਼ਨ ਬਣਾਇਆ ਜੇ। ਜਦੋਂ ਮੈਨੂੰ ਮਿਲੇ ਮੈਂ ਉਦੋਂ ਵੀ ਆ ਸਾਰਾ ਪੈਸਾ ਮੈਂ ਇੱਥੇ ਲਾਤਾ।
ਹੁਣ ਕਰਨ ਕਿੱਥੇ ਹੈ?
ਕਰਨ ਤੇ ਮੇਰਾ
ਹਾਂਜੀ,
ਉਹਦੇ ਨਾਲ ਬਿੱਲੀ ਆ, ਉਹ ਜਿਹੜਾ ਭੱਜਿਆ ਉਹਦੇ ਨਾਲ ਬਿੱਲੀ। ਭਾਜੀ, ਮੇਰਾ ਮਕਾਨ
ਤੇ ਕਰਨ ਬੇਕਸੂਰ ਹੈ।
ਕਰਨ ਤੇ ਕੋਈ ਇਹਨਾਂ ਗੱਲਾਂ 'ਚ ਲੈਣਾ ਦੇਣਾ ਹੀ ਨਹੀਂ ਹੈਗਾ। ਉਹ ਤੇ ਬੱਚਾ ਉਹਦੀ ਦੋ ਵਾਰਾਂ ਲੱਤਾਂ ਦਾ ਆਪਰੇਸ਼ਨ ਹੋ ਗਿਆ। ਭਾਜੀ, ਮੇਰਾ ਮਕਾਨ ਨਾ ਢਾਓ, ਮੇਰੇ ਆਦਮੀ ਦੀ ਪੂੰਜੀ ਪੂੰਜੀ ਆ ਗਈ। ਮੈਂ ਦੁਨੀਆ ਦੇ ਭਾਂਡੇ ਮਾਂਜ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਰਹੀ ਜੇ।
ਤੁਹਾਡਾ ਨਾਮ ਕੀ?
ਇਹ 'ਚ ਬਿੱਲੀ ਦਾ ਕੋਈ ਹੱਕ ਨਹੀਂ ਜੇ।
ਤੁਹਾਡਾ ਕੀ ਨਾਮ ਹੈ?
ਜੇ ਤੁਸੀਂ ਮੇਰੇ ਕੋਲ ਬਿੱਲੀ ਨੂੰ ਫੜ ਸਕਦੇ, ਤੁਸੀਂ ਮੈਨੂੰ ਜੋ ਸਜ਼ਾ ਦੇ ਸਕਦੇ ਜੇ ਤੁਸੀਂ।
ਬਿੱਲੀ ਕੌਣ ਹੈ ਜੀ?
ਬਿੱਲੀ ਮੇਰਾ ਮੁੰਡਾ ਆ, ਪਰ ਉਹ ਗੈਰ ਕਾਨੂੰਨ ਦੇ ਵਿੱਚ ਉਹਨੂੰ ਮੈਂ ਘਰੋਂ ਕੱਢਿਆ ਆਇਆ ਵਾ।
ਅੱਛਾ, ਵੱਡਾ ਬੇਟਾ ਤੁਹਾਡਾ?
ਨਹੀਂ ਨਹੀਂ, ਕਰਨ ਤੋਂ ਵੱਡਾ ਆ।
ਤੁਸੀਂ ਸਮਝਦੇ ਨਜਾਇਜ਼ ਕੀਤੀ ਜਾ ਰਹੀ ਹੈ?
ਮੇਰੇ ਨਾਲ ਨਜਾਇਜ਼ ਹੁੰਦੀ ਜੇ ਬਿੱਲੀ ਦੇ ਹੋਵੇ ਬਣਿਆ ਤੇ ਮੈਂ ਕਹਾਂ ਨਹੀਂ ਨਹੀਂ, ਮੈਂ ਚੁੱਪ ਕਰਕੇ ਖਲੋ ਜਾਂ। ਜੇ ਬਿੱਲੀ ਦਾ ਹੋਵੇ ਤੇ ਭਾਜੀ, ਬਿੱਲੀ ਦਾ ਹੋਵੇ, ਮੈਂ ਚੁੱਪ ਕਰਕੇ ਖਲੋ ਜਾਵਾਂ।
ਕਿੰਦੇ ਨਾਮ ਤੇ ਘਰ, ਕਿੰਦੇ ਨਾਮ ਤੇ ਹੈ?
ਮੈਂ ਇਹ ਮਕਾਨ ਰੋਸ਼ਨ ਲਾਲ ਦੇ ਨਾਂ ਤੇ ਆ। ਵੇਖੋ ਜੀਤਨਾ ਆਹੋ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ।
ਤੁਹਾਡੇ ਨਾਮ ਤੇ ਹੈ?
ਵੇਖੋ, ਤੁਸੀਂ ਵੇਖਦੇ ਤਾਂ ਨਹੀਂ ਆ, ਤੁਸੀਂ ਉਹਨੂੰ ਬੰਦ ਤੇ ਕਰਦੇ ਨਹੀਂ ਜੇ।
ਆਪਾਂ ਦੇਖੋ ਜੀ, ਇਸ ਵੇਲੇ ਗੁੱਜਰਪੁਰੇ ਦੇ ਵਿੱਚ ਖੜੇ ਆ ਔਰ ਜਿਹੜੇ ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਵਾਸਤੇ ਫੋਰਸ ਦੀ ਰਿਕੁਆਇਰਮੈਂਟ ਲਈ ਸੀ, ਉਹ ਰੈਕੁਜੀਸ਼ਨ ਕੀਤੀ ਸੀ, ਉਹਦੇ ਸਬੰਧ 'ਚ ਹੀ ਸਾਰੀ ਫੋਰਸ ਪ੍ਰੋਵਾਈਡ ਕੀਤੀ ਗਈ ਹੈ।
ਔਰ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਜਿੱਥੇ ਡੈਮੋਲੀਸ਼ਨ ਚੱਲ ਰਹੀ ਹੈ, ਇਹ ਅਜੇ ਕੁਮਾਰ ਏਲੀਅਸ ਬਿੱਲੀ ਹੈਗਾ। ਇਹ ਪੁਰਾਣਾ ਨਾਰਕੋਟਿਕਸ ਦਾ ਸਮਗਲਰ ਹੈ। 5 ਮੁਕੱਦਮੇ ਦੇ ਖਿਲਾਫ ਦਰਜ ਨੇ। ਇੱਕ ਸਿਵਲ ਲਾਈਨ 'ਚ ਹੈ, ਉਹਦੇ ਨਾਲ ਰੋਬਰੀ ਦਾ ਵੀ ਸੈਕਸ਼ਨ ਲੱਗਿਆ ਐਨਡੀਪੀਐਸ ਤੋਂ ਇਲਾਵਾ, ਤੇ 4 ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਦੇ ਸੀ ਡਿਵੀਜ਼ਨ ਦੇ ਆ, ਜਿੱਥੋਂ ਦਾ ਇਹ ਰਹਿਣ ਵਾਲੇ ਆ।
ਅੱਛਾ ਸਰ, ਇਹਦੇ ਵਿੱਚ ਵੱਡਾ ਮਾਮਲਾ ਸਾਰੇ ਤੋਂ ਕਿਹੜਾ ਵਾ ਪੰਜਾਂ ਦੇ ਵਿੱਚ, ਕਿ ਕਿੰਨੇ ਕਿੰਨੇ ਵੱਧ ਤੋਂ ਵੱਧ ਵੱਡੀ ਖੇਪ ਕਿੱਡੀ ਹੈ?
ਦੇਖੋ, ਜਿੱਥੇ 392 ਰੋਬਰੀ ਨਾਲ ਆ ਗਈ, that means ਬੰਦਾ ਹਾਰਡਨ ਕ੍ਰਿਮੀਨਲ ਹੈ, ਤੇ ਨਾਰਕੋਟਿਕਸ ਦੀ ਵੀ ਰਿਕਵਰੀ ਹੋਣੀ, ਉਹ ਮਤਲਬ ਇਹ ਸ਼ੋਅ ਕਰਦਾ ਕਿ ਬੰਦਾ ਇਸ ਕੰਮ ਦੇ ਵਿੱਚ ਪੂਰਾ ਇਹ ਡੀਪਲੀ ਇਨਵੋਲਵਡ ਹੈ।
ਅੱਛਾ ਸਰ, ਕਿਸੇ ਦਾ ਘਰ ਢਾਣਾ ਹੋਵੇ ਤਾਂ ਪੂਰੀ ਤਰੀਕੇ ਨਾਲ ਗੱਲਬਾਤ ਸਾਰੀ ਕਰਕੇ, ਹਰ ਕੋਈ ਕਾਗਜ਼ੀ ਦੇ ਦਸਤਾਵੇਜ਼ ਉਹ ਪੂਰੇ ਕਰਕੇ ਫੇਰ ਢਵਾਇਆ ਜਾਂਦਾ, ਤਾਂ ਇਹਦੇ ਵਾਸਤੇ ਕੀ ਕੀ ਕਰਨਾ ਪੈਂਦਾ ਜਦੋਂ ਅਸੀਂ ਕਿਸੇ ਨਜ਼ਰ ਤਸਕਰ ਕਰ?
ਦੇਖੋ, ਇਹ ਜਵਾਬ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਰਹੇ ਆ। ਉਹਨਾਂ ਨੇ ਜੋ ਵੀ ਆਰਡਰ ਪਾਸ ਕੀਤੇ ਹੋਣੇ ਉਹ ਦੱਸ ਸਕਣਗੇ, ਬਟ ਸਾਡੇ ਕੋਲ ਫੋਰਸ ਦੀ ਰੈਕੁਜੀਸ਼ਨ ਵਾਸਤੇ ਮੰਗੀ ਸੀ, ਔਰ ਕਿਉਂਕਿ ਇਹ ਨਾਰਕੋਟਿਕ ਸਮਗਲਰ ਆਇਆ ਸੀ, ਇਸ ਕਰਕੇ ਫੋਰਸ ਵੀ ਦਿੱਤੀ ਹੈ, ਤੇ ਵੈਸੇ ਵੀ ਸਾਡਾ ਫਰਜ਼ ਹੈ ਉਹਨਾਂ ਦੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਅਸੀਂ ਉਹਨਾਂ ਨੂੰ ਸਾਥ ਦਿੰਨੇ ਆ। ਮੌਕੇ ਤੇ ਅਸੀਂ ਤਾਂ ਆਏ ਆ ਤਾਂ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਵੀ ਚਲੇ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਸਰਕਾਰ ਜਿਹੜੀ ਬੜੀ ਕਲੀਅਰ ਹੈ ਇਸ ਗੱਲ ਬਾਰੇ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੇ ਜੋ ਵੀ ਇਲੀਗੈਲਿਟੀ ਕਰਦਾ ਕਿਸੇ ਤਰ੍ਹਾਂ ਦੀ ਵੀ।
ਸਰ, ਨਾਮ ਕੀ ਹੈ ਜਿਹਦਾ ਘਰ ਹੈਗਾ, ਨਾਮ ਕੀ ਉਹਦਾ
ਅਜੇ ਕੁਮਾਰ ਏਲੀਅਸ ਬਿੱਲੀ ਹੈ ਜੀ।
ਤੇ ਕਿੱਥੇ ਹੈਗਾ, ਜੇਲ੍ਹ ਚ ਜਾਂ ਬਾਹਰ?
ਇਹ ਭਗੌੜਾ ਹੋਇਆ ਹੋਇਆ ਜੀ, ਇਸ ਵੇਲੇ ਵਾਂਟਡ ਹੈ ਸਾਡੇ ਕਈ ਕੇਸਾਂ ਦੇ ਵਿੱਚ।
ਪਰ ਇਹਦੀ ਮਦਰ ਨਾਲ ਗੱਲਬਾਤ ਹੋਈ ਹੈ, ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨੂੰ ਮੈਂ ਲਗਾਤਾਰ ਕਾਫੀ ਸਾਲ ਹੋ ਗਏ ਘਰ ਨਹੀਂ ਵੜਨ ਦਿੱਤਾ, ਮੈਂ ਬੇਦਖਲ ਕੀਤਾ ਹੋਇਆ ਵਾ, ਇਸ ਤਰ੍ਹਾਂ ਦੀ ਗੱਲ ਇਹਦੀ ਮਦਰ ਵੱਲੋਂ ਕਹੀ।
ਚਲੋ ਦੇਖੋ, ਉਹਨਾਂ ਦਾ ਵਰਸ਼ਨ ਹੋ ਸਕਦਾ ਜੀ, ਆਪਾਂ ਤਾਂ ਉਹ ਕੰਮ ਕਰ ਰਹੇ ਹਾਂ ਜੋ ਕਾਨੂੰਨੀ ਤੌਰ ਤੇ ਜਿਹੜੀ ਆਥੋਰਾਈਜ਼ਡ ਅਥਾਰਟੀ ਹੈ ਉਹਨੇ ਕਰ ਰਹੀ ਹੈ ਜਿਹੜੀ ਕਾਰਵਾਈ, ਆਪਾਂ ਉਹਨੂੰ ਉਸ ਵਾਸਤੇ ਉਹਨੂੰ ਸਪੋਰਟ ਕਰ ਰਹੇ ਹਾਂ ਲਿਖਤੀ ਪੜਤੀ।
ਤਾਂ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ?
ਅੰਮ੍ਰਿਤਸਰ ਦੇ ਵਿੱਚ ਕਿੰਨੇ ਘਰ ਢਾਹ ਚੁੱਕੇ ਆ ਤੇ ਅੱਗੇ ਕੀ ਕੀ ਤਿਆਰੀ ਹੈ?
ਦੇਖੋ, ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਇਹ ਤੀਸਰੀ ਅੱਜ ਡੈਮੋਲੀਸ਼ਨ ਹੈਗੀ ਹੈ, ਔਰ ਜਿੱਦਾਂ ਵੀ ਸਾਡੇ ਤੋਂ ਜਦੋਂ ਵੀ ਫੋਰਸ ਮੰਗੀ ਜਾਏਗੀ ਕਰਾਂਗੇ, ਪਰ ਮੈਂ ਤੁਹਾਡੇ ਰਾਹੀਂ ਸਖਤ ਚੇਤਾਵਨੀ ਦਿੰਦਾ ਸਾਰੇ ਕ੍ਰਿਮੀਨਲਸ ਨੂੰ ਤੇ ਨਸ਼ਾ ਤਸਕਰਾਂ ਨੂੰ ਕਿ ਕਿਸੇ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਔਰ ਵੈਸੇ ਵੀ ਇਨਫੋਰਸਮੈਂਟ ਡਰਾਈਵ ਸਾਡੀ ਬਹੁਤ ਵਧੀਆ ਚੱਲ ਰਹੀ ਹੈ, ਤੁਸੀਂ ਵੀ ਰੋਜ਼ ਦੇਖਦੇ ਹੋ, ਹਰ ਰੋਜ਼ ਰਿਕਵਰੀਆਂ ਵੀ ਹੋ ਰਹੀਆਂ, ਗ੍ਰਿਫਤਾਰੀਆਂ ਵੀ ਹੋ ਰਹੀਆਂ। ਮੇਨ ਜਿਹੜਾ ਪਲਾਨ ਹੈ ਕਿ ਅਸੀਂ ਬਿਲਕੁਲ ਜਿਹੜਾ ਇਹਨੂੰ ਆਪਣੇ ਏਰੀਏ ਚੋਂ ਨਸ਼ੇ ਦੀ ਸਫਾਈ ਕਰ ਦੇਣੀ।
ਸਰ, ਨਸ਼ਾ
ਤਾਂ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੋਰ ਵੀ?
ਇਸ ਤੋਂ ਇਲਾਵਾ
ਦੇਖੋ, ਅੱਜ ਤਾਂ ਇਹੀ ਸਾਨੂੰ ਜਿਹੜੀ ਮਿਲੀ ਹੈ ਉਸ ਤੇ ਹੀ ਕੰਮ ਕਰ ਰਹੇ ਹਾਂ, ਬਾਕੀ ਜਿਵੇਂ ਕੋਈ ਹੋਰ ਅੱਗੇ ਤੋਂ ਰੈਕੁਜੀਸ਼ਨ ਆਏਗੀ ਪੁਲਿਸ ਦੀ, ਆਪਾਂ ਕਰਾਂਗੇ।
ਸਰ, ਨਸ਼ਾ।
ਦੇਖੋ, ਸੇਫ ਪੰਜਾਬ ਦੀ ਬਹੁਤ ਵਧੀਆ ਟਿਪ ਹੈਗੀ ਹੈ ਸਟੇਟ ਲੈਵਲ ਤੇ। ਸਾਡਾ ਵੀ ਡਰੱਗ ਫ੍ਰੀ ਨੰਬਰ ਹੈਗਾ, ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ, ਉਸ ਤੇ ਜਦੋਂ ਮਰਜ਼ੀ, ਔਰ ਬਹੁਤ ਸਾਰੇ ਲੋਕ ਦੇ ਰਹੇ ਨੇ, ਔਰ ਉਹਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰਕੇ ਅੱਗੇ ਕਾਰਵਾਈ ਕਰਾਉਣਾ।